ਲਗਾਤਾਰ ਅੜਿੱਕਿਆਂ ਦੇ ਇਲਜ਼ਾਮਾਂ ਦੇ ਬਾਵਜੂਦ ਬਠਿੰਡਾ ਏਮਜ਼ ਦਾ ਕੰਮ ਜੰਗੀ ਪੱਧਰ ਤੇ ਜਾਰੀ ਹੈ। ਸਾਡੇ ਸਹਿਯੋਗੀ ਰਾਕੇਸ਼ ਕੁਮਾਰ ਨੇ ਬਠਿੰਡਾ ਏਮਜ਼ ਵਾਲੀ ਥਾਂ ਦਾ ਦੌਰਾ ਕੀਤਾ ਤੇ ਉੱਥੇ ਚੱਲ ਰਹੇ ਮੌਜੂਦਾ ਕੰਮ ਦਾ ਜਾਇਜ਼ਾ ਲਿਆ।
ਬਠਿੰਡਾ ਵਿੱਚ ਏਮਜ਼ ਦੀ ਉਸਾਰੀ ਦਾ ਕੰਮ ਜੰਗੀ ਪੱਧਰ ਤੇ ਚੱਲ ਰਿਹਾ ਹੈ। ਏਮਜ਼ ਵਾਲੀ ਸਾਈਡ ਤੇ ਅਸੀਂ ਖੜੇ ਹੈਗੇ। ਤੁਸੀਂ ਮੇਰੇ ਪਿੱਛੇ ਵੇਖ ਸਕਦੇ ਹੈਗੇ ਕਿ ਜਿਹੜੀ ਇਹ ਬਿਲਡਿੰਗ ਤੁਸੀਂ ਵੇਖ ਰਹੇ ਹੈਗੇ, ਇਹ ਓਪੀਡੀ ਬਣਾਈ ਜਾ ਰਹੀ ਹੈ ਤੇ ਓਪੀਡੀ ਦੀ ਜਿਹੜੀ ਬਿਲਡਿੰਗ ਹੈ ਉਹ ਤਿਆਰ ਕੀਤੀ ਜਾ ਰਹੀ ਹੈ ਤੇ ਜਲਦ ਹੀ ਜਿਹੜੀ ਓਪੀਡੀ ਸ਼ੁਰੂ ਕਰਨ ਦਾ ਦਾਅਵਾ ਵੀ ਇਹ ਕੀਤਾ ਜਾ ਰਿਹਾ ਹੈ। ਜਿਸ ਤਰ੍ਹਾਂ ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਨੇ ਲਗਾਤਾਰ ਇੱਥੇ ਦੌਰਾ ਕਰਕੇ ਜਿਹੜਾ ਕੰਮ ਸ਼ੁਰੂ ਕਰਵਾਇਆ ਹੈਗਾ, ਇੱਕ ਸੌ ਛਿਹੱਤਰ ਏਕੜ ਦੇ ਵਿੱਚ ਏਮਜ਼ ਦੀ ਉਸਾਰੀ ਲਗਾਤਾਰ ਇਹ ਚੱਲ ਰਹੀ ਹੈ। ਤੁਸੀਂ ਬਿਲਡਿੰਗਾਂ ਦੇਖ ਸਕਦੇ ਹੈਗੇ ਕਿ ਹਰ ਤਰ੍ਹਾਂ ਦੀ ਬਿਲਡਿੰਗ, ਓਪੀਡੀ ਤੋਂ ਇਲਾਵਾ ਆਯੂਸ਼ ਬਲੋਕ, ਹੋਰ ਇਹ ਡਾਕਟਰਾਂ ਦੇ ਰਹਿਣ ਸਹਿਣ ਤੇ ਐਮਰਜੈਂਸੀ ਬਲੋਕ ਜਿਹੜੇ ਬਣਾਏ ਜਾ ਰਹੇ ਨੇ। ਲਗਾਤਾਰ ਤੁਸੀਂ ਦੇਖ ਸਕਦੇ ਹੋ ਕਿ ਵੱਡੀਆਂ ਵੱਡੀਆਂ ਮਸ਼ੀਨਾਂ ਨਾਲ ਇੱਥੇ ਕੰਮ ਚੱਲ ਰਿਹਾ ਹੈਗਾ ਤੇ ਸੰਡੇ ਹੋਣ ਦੇ ਬਾਵਜੂਦ ਵੀ ਪੂਰੀ ਤਰ੍ਹਾਂ ਇਹ ਕੰਮ ਜੰਗੀ ਪੱਧਰ ਤੇ ਜਾਰੀ ਹੈ। ਪਿੱਛੇ ਤੁਸੀਂ ਮੇਰੇ ਪਿੱਛੇ ਵੀ ਇਹ ਦੇਖ ਸਕਦੇ ਹੈਗੇ ਕਿ ਹਰ ਤਰ੍ਹਾਂ ਦਾ ਇੱਥੇ ਇਹ ਕੰਮ ਜਾਰੀ ਹੈਗਾ। ਦਸ ਸੌ ਵੀਹ ਬੈੱਡ ਵਾਲਾ ਜਿਹੜਾ ਏਮ ਦਾ ਜਿਹੜਾ ਬਣ ਰਿਹਾ ਹੈਗਾ ਹਸਪਤਾਲ ਤੇ ਹਰ ਤਰ੍ਹਾਂ ਦਾ ਕੰਮ ਇਹ ਜਾਰੀ ਹੈਗਾ। ਤੇ ਹੋਰ ਗੱਲਬਾਤ ਕਰਨ ਵਾਸਤੇ ਸਾਡੇ ਨਾਲ ਜਿਹੜੇ ਇੱਥੇ ਚੀਫ ਇੰਜੀਨੀਅਰ ਹੈ ਹਾਈਟਸ ਕੰਪਨੀ ਦੀ, ਭਾਰਤ ਸਰਕਾਰ ਦੀ ਹੈ, ਉਹਨਾਂ ਤੋਂ ਹੀ ਜਾਣਦੇ ਹੈਗੇ। ਸਰ, ਇਹ ਮਹਿੰਦਰ ਜੀ, ਕੀ ਕਹਿਣਾ ਇਹ ਚਾਹੋਗੇ, ਖਾਸ ਤੌਰ ਤੇ ਕਿਹੜੇ ਕਿਹੜੇ ਜਿਹੜੇ ਕੰਮ ਹੋ ਚੁੱਕੇ?
ਇੱਥੇ ਜਿਹੜਾ ਹੈ ਫੇਜ਼ ਵਨ ਦਾ ਜਿਹੜਾ ਕੰਮ ਹੈ, ਜਿਹਦੇ ਵਿੱਚ ਆਪਣਾ ਓਪੀਡੀ ਹੈ, ਆਯੂਸ਼ ਬਲਾਕ ਹੈ ਤੇ ਉਸ ਦੇ ਨਾਲ ਅਲਾਈਡ ਸਰਵਿਸਿਜ਼ ਹੈ, ਉਸ ਦਾ ਕੰਮ ਜਿਹੜਾ ਜੰਗੀ ਪੱਧਰ ਤੇ ਚੱਲ ਰਿਹਾ ਹੈ ਤੇ ਅਸੀਂ ਉਸ ਨੂੰ ਜੋ ਸਾਡੀ ਮਿੱਥੀ ਡੇਟ ਹੈ ਉਸ ਤੱਕ ਅਸੀਂ ਉਹਨੂੰ ਕੰਪਲੀਟ ਕਰਨ ਦੀ ਪੁਰਜੋਰ ਕੋਸ਼ਿਸ਼ ਕਰ ਰਹੇ ਹਾਂ। ਉਸ ਵਾਸਤੇ ਸਾਰੀ ਜਿਹੜਾ ਸਾਡਾ ਕੰਪਨੀ ਹੈ ਔਰ ਦਿਨ ਰਾਤ ਚੌਵੀ ਘੰਟੇ ਮਤਲਬ ਕਿ ਰਾਊਂਡ ਦੀ ਕਲੋਕ ਕੰਮ ਕਰਦੀ ਹੈ, ਬਿਨਾਂ ਛੁੱਟੀ, ਬਿਨਾਂ ਕੋਈ ਕਿੱਤੇ ਤੋਂ, ਕੋਈ ਛੁੱਟੀ ਵਗੈਰਾ ਕੀਤੇ ਤੋਂ ਪੂਰਾ ਕੰਮ ਕਰ ਰਹੇ ਨੇ ਤੇ ਪੂਰੀ ਇਸ ਨੂੰ ਖਿਆਲ ਵਿੱਚ ਰੱਖਦੇ ਨੇ ਤੇ ਵੀ ਇਹ ਟਾਈਮ ਸਿਰ ਮੁਕੰਮਲ ਹੋ ਚੁੱਕਿਆ ਹੋ ਸਕੇ। ਫੇਜ਼ ਵਨ ਦੀ ਕੰਪਲੀਸ਼ਨ ਵਾਸਤੇ ਅੱਜ ਜਿਹੜੇ ਹੈ ਬਵੰਜਾ ਦਿਨ ਸਾਡੇ ਬਾਕੀ ਹੈ ਤੇ ਅਸੀਂ ਉਸ ਡੇਟ ਨੂੰ ਮਤਲਬ ਕਿ ਮੱਦੇਨਜ਼ਰ ਰੱਖਦੇ ਹੋਏ ਅਸੀਂ ਕੰਮ ਕਰ ਰਹੇ ਹਾਂ ਤਾਂ ਕਿ ਅਸੀਂ ਮਿੱਥੀ ਡੇਟ ਤੱਕ ਇਸ ਨੂੰ ਕੰਪਲੀਟ ਕਰ ਸਕੀਏ।
ਬਿਲਕੁਲ, ਜਿਸ ਤਰ੍ਹਾਂ ਚੀਫ ਇੰਜੀਨੀਅਰ ਸਾਹਿਬ ਨੇ ਦੱਸਿਆ ਹੈਗਾ ਕਿ ਮਿੱਥੀ ਡੇਟ ਤੇ ਜਿਹੜਾ ਕੰਮ ਪੂਰਾ ਕਰ ਲਿਆ ਜਾਵੇਗਾ। ਇੱਕ ਵਾਰ ਫੇਰ ਤੁਹਾਨੂੰ ਅਸੀਂ ਦਿਖਾ ਦੇਣਾ ਚਾਹੁੰਦੇ ਹੈਗੇ ਕਿ ਇਹ ਓਪੀਡੀ ਹੈਗੀ ਹੈ ਜਿਹੜੀ ਕੁਝ ਪੰਜਾਬ ਸਰਕਾਰ ਵੱਲੋਂ ਜਿਹੜੀਆਂ ਐਨਓਸੀਆਂ ਇਹ ਜਾਰੀ ਨਹੀਂ ਹੋਈਆਂ ਸੀ, ਇਸ ਕਰਕੇ ਜਿਹੜਾ ਥੋੜਾ ਕੰਮ ਲੇਟ ਹੋਇਆ ਹੈਗਾ, ਪਰ ਕੰਮ ਬਹੁਤ ਜ਼ਿਆਦਾ ਤੇਜ਼ੀ ਫੜ ਚੁੱਕਿਆ ਹੈਗਾ। ਜਿਸ ਤਰ੍ਹਾਂ ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਨੇ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਨੇ, ਲਗਾਤਾਰ ਇੱਥੇ ਆ ਕੇ ਦੌਰਾ ਕੀਤਾ ਹੈਗਾ, ਹਰ ਕੰਮ ਦਾ ਇੱਥੇ ਜਾਇਜ਼ਾ ਲਿਆ ਹੈਗਾ, ਉਸ ਤੋਂ ਇਹ ਲੱਗਦਾ ਹੈਗਾ ਕਿ ਹੁਣ ਤੁਸੀਂ ਵੇਖ ਸਕਦੇ ਹੈਗੇ ਕਿ ਏਮਜ਼ ਦਾ ਕੰਮ ਲਗਾਤਾਰ ਇੱਥੇ ਸ਼ੁਰੂ ਹੈਗਾ, ਕੋਈ ਵੀ ਇੱਥੇ ਛੁੱਟੀ ਨਹੀਂ ਹੈਗੀ। ਛੁੱਟੀ ਵਾਲੇ ਦਿਨ ਵੀ ਜਿਹੜਾ ਲਗਾਤਾਰ ਇੱਥੇ ਕੰਮ ਕੀਤਾ ਜਾ ਰਿਹਾ ਹੈਗਾ। ਤੇ ਹੁਣ ਤੁਸੀਂ ਵੇਖ ਸਕਦੇ ਹੈਗੇ ਕਿ ਓਪੀਡੀ ਜਿਹੜੀ ਜੁਲਾਈ ਅਗਸਤ ਦੇ ਵਿੱਚ ਸ਼ੁਰੂ ਹੋ ਜਾਣੀ ਸੀ, ਪਰ ਕੁਝ ਐਨਓਸੀਆਂ ਨਾ ਮਿਲਣ ਕਰਕੇ ਹੁਣ ਜਿਸ ਤਰ੍ਹਾਂ ਦੱਸਿਆ ਹੈਗਾ ਕਿ ਇਹ ਪੰਦਰਾਂ ਮਈ ਤੱਕ ਸ਼ੁਰੂ ਹੋ ਜਾਵੇਗੀ। ਇਹ ਵੀ ਵੱਡੀ ਖੁਸ਼ੀ ਵਾਲੀ ਇਹ ਗੱਲ ਹੈਗੀ, ਕਿਉਂਕਿ ਇਹ ਐਡਾ ਵੱਡਾ ਪ੍ਰੋਜੈਕਟ ਜਿਹੜਾ ਕੇਂਦਰ ਸਰਕਾਰ ਨੇ ਤੇ ਹਰਸਿਮਰਤ ਬਾਦਲ ਦੀਆਂ ਕੋਸ਼ਿਸ਼ਾਂ ਦੇ ਚੱਲਦੇ ਬਠਿੰਡਾ ਦੇ ਵਿੱਚ ਆਇਆ ਹੈਗਾ। ਤੁਸੀਂ ਸਮਝ ਸਕਦੇ ਹੈਗੇ ਕਿ ਪੰਜਾਬ, ਹਰਿਆਣਾ, ਹਿਮਾਚਲ ਦੇ ਲੋਕਾਂ ਨੂੰ ਬਹੁਤ ਵੱਡਾ ਫਾਇਦਾ ਮਿਲਣ ਵਾਲਾ ਹੈ। ਹਜ਼ਾਰਾਂ ਹੀ ਲੋਕਾਂ ਨੂੰ ਇੱਥੇ ਰੋਜ਼ਗਾਰ ਇਹ ਮਿਲਿਆ ਹੈਗਾ ਤੇ ਹਰ ਤਰ੍ਹਾਂ ਦੀ ਸਹੂਲਤ, ਹਰ ਤਰ੍ਹਾਂ ਦਾ ਇੱਥੇ ਇਲਾਜ ਹੋਵੇਗਾ, ਸਸਤਾ ਇਲਾਜ ਹੋਵੇਗਾ ਤੇ ਹਰ ਤਰ੍ਹਾਂ ਦੇ ਜਿਹੜੇ ਇੱਥੇ ਕਲਾਸਾਂ ਵੀ ਲੱਗਣਗੀਆਂ। ਜਿਹੜੇ ਨੌਜਵਾਨ ਨੇ ਇੱਥੇ ਐਮ ਬੀ ਬੀ ਐਸ ਦੀਆਂ ਕਲਾਸਾਂ ਦੇ ਬੈਚ ਵੀ ਇਹ ਸ਼ੁਰੂ ਹੋ ਜਾਣਗੇ ਜਲਦੀ ਤੇ ਕੋਸ਼ਿਸ਼ਾਂ ਲਗਾਤਾਰ ਜਾਰੀ ਨੇ। ਹੁਣ ਸਮਝ ਸਕਦੇ ਹਾਂ ਕਿ ਹਰਸਿਮਰਤ ਕੌਰ ਬਾਦਲ ਦੀਆਂ ਕੋਸ਼ਿਸ਼ਾਂ ਜਿਹੜੀਆਂ ਰੰਗ ਲੈ ਕੇ ਆਈਆਂ ਨੇ, ਜੋ ਬਠਿੰਡਾ ਦੇ ਵਿੱਚ ਏਮਜ਼ ਜਿਹੜਾ ਬਣ ਰਿਹਾ ਹੈਗਾ ਕਿਤੇ ਬਣ ਕੇ ਜਲਦੀ ਤਿਆਰ ਹੋ ਜਾਵੇਗਾ। ਕੈਮਰਾਮੈਨ ਪ੍ਰੀਤਪਾਲ ਸਿੰਘ ਦੇ ਨਾਲ ਰਾਕੇਸ਼ ਕੁਮਾਰ, PTC News, ਬਠਿੰਡਾ।